ਉਹ ਕੁਝ ਇਹ ਗੀਤ ਦੱਸੂਗਾ ਵੀ ਸਾਡੀ ਥਾਣੇ ਕਚਹਿਰੀਆਂ ਤਹਿਸੀਲੇ ਕਿਤੇ ਨਹੀਂ ਚੱਲਦੀ ਭਰਾਵੋ, ਸਾਨੂੰ ਕੋਈ ਕੁੱਟੀ ਜਾਵੇ, ਕੋਈ ਲੁੱਟੀ ਜਾਵੇ, ਸਰਕਾਰਾਂ ਸਾਡੀ ਕੋਈ ਸੁਣਦੀਆਂ ਨਹੀਂ, ਪ੍ਰਸ਼ਾਸਨ ਤੇ ਸਰਕਾਰਾਂ ਦੀ ਦਾਅ ਹੈ। ਇਹੀ ਕੁਝ ਤੁਹਾਨੂੰ ਗੀਤ ਦੱਸੂਗਾ ਵੀ ਡਾਂਗਾਂ ਭਰਾਵੋ ਜਿਹੜੀਆਂ ਖੂੰਜੇ ਚਲਾ ਰੱਖੀਆਂ ਨੇ ਉਹਨਾਂ ਨੂੰ ਚੱਕਣਾ ਪਊਗਾ, ਹੁਣ ਹੁਣ ਮਿਹਣੋ ਮਿਹਣੀ ਹੋਣਾ ਪਊਗਾ। ਇਹੀ ਕੁਝ ਇਹ ਗੀਤ ਤੁਹਾਨੂੰ ਦੱਸੂਗਾ। ਹੋ ਸੁਣਿਓ ਮੇਰੇ ਦੇਸ਼ ਵਾਸੀਓ, ਗੱਲਾਂ ਕਰਦਾ ਖਰੀਆਂ, ਬਈ ਅਜੇ ਮੁਲਕ ਦੇ ਪੈਰੀ ਪਈਆਂ, ਅਜੇ ਮੁਲਕ ਦੇ ਪੈਰੀ ਪਈਆਂ ਚੋਰ ਗੁਲਾਮੀ ਘੜੀਆਂ, ਬਈ ਖੂਨ ਡੋਲ ਕੇ ਕਰੇ ਕਮਾਈਆਂ, ਹੋ ਖੂਨ ਡੋਲ ਕੇ ਕਰੇ ਕਮਾਈਆਂ, ਸ਼ਾਹਾਂ ਢਿੱਡੀ ਬੜੀਆਂ, ਫੜ ਲੋ ਹੱਥ ਡਾਂਗਾ, ਜੋ ਖੂੰਜੇ ਵਿੱਚ ਤਰੀਆਂ, ਫੜ ਲੋ ਹੱਥ ਡਾਂਗਾ। ਉਹ ਕਿਹੜਾ ਥਾਂ ਹੈ ਜਿੱਥੇ ਤੇਰੀ ਬੇਇੱਜ਼ਤੀ ਨਾ ਹੋਵੇ, ਥਾਣੇ ਅਤੇ ਕਚਹਿਰੀ ਦੇ ਵਿੱਚ ਲਿੱਸਾ ਬੰਦਾ ਰੋਵੇ, ਤਕੜਾ ਕਰਦਾ ਹਰ ਗੱਲ ਪੂਰੀ ਹੁੰਦੀ ਦਿਲ ਵਿੱਚ ਜੋਵੇ, ਹੱਕ ਤੂੰ ਜੀਣੇ ਦਾ ਲੜ ਕੇ ਵੀਰ ਨਾ ਖੋਵੇ, ਹੱਕ ਤੂੰ ਜੀਣੇ ਦਾ। ਵੇ ਸੁਣੀ ਬਦੇਸੋਂ ਆਏ ਚੋਬਰਾ, ਗਲ ਵਿੱਚ ਪਾਈ ਜੰਜੀਰੀ, ਵੇ ਹੱਥੀ ਚਾਪਾ ਛੱਲੇ ਪਾ ਕੇ, ਹੱਥੀ ਛਾਪਾ ਛੱਲੇ ਪਾ ਕੇ ਘੁੰਮਦਾ ਬਾਗ ਪਮੀਰੀ, ਵੇ ਕਰ ਚਤਰਾਈ ਦੇ ਤੇਰੇ ਨੂੰ, ਹੋ ਕਰ ਚਤਰਾਈ ਦੇ ਤੇਰੇ ਨੂੰ, ਕਰ ਚਤਰਾਈ ਦੇ ਤੇਰੇ ਨੂੰ, ਲਿਆ ਬਣਾਵੇ ਸੀਰੀ, ਸਾਨੂੰ ਕੀ ਤਾਰੂ ਤੇਰੀ ਦੱਸ ਅਮੀਰੀ, ਸਾਨੂੰ ਕੀ ਤਾਰੂ। ਹੋ ਗਾਂਧੀ ਅਤੇ ਨਹਿਰੂ ਜਿੰਨਾ ਪਾਏ ਬੜੇ ਪਵਾੜੇ, ਗੋਰਿਆਂ ਦੇ ਸੰਗ ਵਫਾ ਪਾਲ ਕੇ ਵਸਦੇ ਲੋਕ ਅਜਾੜੇ, ਗਿੱਟ ਮਿੱਟ ਕਰਕੇ ਨਾਲ ਹਾਕਮਾਂ ਸੂਰਮੇ ਫਾਂਸੀ ਚਾੜੇ, ਕਾਤਲ ਟਾਣੀ ਨੂੰ ਜਨੇ ਦਿਖਾਉਣੇ ਤਾਰੇ, ਕਾਤਲ ਟਾਣੀ ਨੂੰ। ਨੀ ਹੱਸ ਕੇ ਤੋਰੀ ਪੁੱਤ ਨੂੰ ਮਾਏ ਬੰਨ ਗੁੱਟਾਂ ਤੇ ਗਾਨੇ, ਨੀ ਭਿੜਨਾ ਉਹਨਾਂ ਨਾਲ ਜੋ ਸਾਨੂੰ, ਭਿੜਨਾ ਇਹਨਾਂ ਨਾਲ ਜੋ ਸਾਨੂੰ ਕੱਢਦੇ ਰਹਿੰਦੇ ਆਨੇ, ਨੀ ਫੇਰ ਨਾ ਕੋਈ ਆਕੜ ਬੋਲੂ, ਨੀ ਫੇਰ ਨਾ ਕੋਈ ਆਕੜ ਬੋਲੂ, ਨੀ ਮੇਰੀਏ ਅਮੜੀਏ, ਫੇਰ ਨਾ ਕੋਈ ਆਕੜ ਬੋਲੂ, ਨਾ ਕੋਈ ਮਾਰੂ ਤਾਨੇ, ਹੂਟਾ ਸੁਰਗਾਂ ਦਾ ਲੈਣਾ ਇਹ ਜਵਾਨੇ, ਹੂਟਾ ਸੁਰਗਾਂ ਦਾ। ਹਾਂ ਦੋ ਹਿੱਸਿਆਂ ਵਿੱਚ ਧਰਤੀ ਬਣਦੀ, ਫੜ ਕੇ ਪਿਰਕੂ ਚੱਕੜੀ, ਭੈਣ ਭਰਾਵਾ ਵਾਂਗੂ ਪਾਸੇ ਕਰਦੇ ਕੱਕੜੀ ਕੱਕੜੀ, ਜਾਲ ਤੋੜਨਾ ਹੱਦ ਤੇ ਬੁਣਿਆ ਜਿਹੜਾ ਲੋਟੂ ਮੱਕੜੀ, ਭੈਣ ਸਲੀਮਾ ਤੋਂ ਅਸੀਂ ਬਣਾਉਣੀ ਰੱਖੜੀ, ਭੈਣ ਸਲੀਮਾ ਤੋਂ। ਹਾਂ ਪਿੰਡਾਂ ਵਿੱਚੋਂ ਜਾਗੇ।
ਲੋਕਾਂ ਪਾ ਦੇਣੀ ਥਰਥੱਲੀ, ਸ਼ੇਰਾਂ ਵਾਂਗੂ ਜਨਤਾ ਗੱਜਣੀ, ਜਿਸ ਨੂੰ ਆਖੋ ਝੱਲੀ। ਵਾਂਗ ਹਨੇਰੀ ਇਹਨੇ ਤੁਰਨਾ, ਜਾਣੀ ਨਹੀਂਓ ਠੱਲੀ, ਇਹਨੇ ਹੀ ਜਿੱਤਣਾ। ਗੱਲ ਇਹ ਸਾਰੇ ਚੱਲੀ, ਇਹਨੇ ਹੀ ਜਿੱਤਣਾ। ਗੱਲ ਇਹ ਸਾਰੇ ਚੱਲੀ, ਇਹਨੇ ਹੀ ਜਿੱਤਣਾ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ।